ਇਹ ਬਾਬਾ ਜੀ ਸਨ, ਇਹਨਾਂ ਨੇ ਇਸ ਸਥਾਨ ਤੇ ਬਾਬਾ ਦੀਪ ਸਿੰਘ ਜੀ, ਬਾਬਾ ਨੋਧ ਸਿੰਘ ਜੀ ਸ਼ਹੀਦ ਹੋਏ ਸਨ, ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਹੈ। ਸੋ ਆਓ ਆਪੇ ਅੱਗੇ ਆਪਾਂ ਚੱਲਦੇ ਹਾਂ ਗੁਰੂ ਸਾਹਿਬ ਦੇ ਦਰਸ਼ਨ ਕਰਨ। ਚਲੋ ਅੱਛਾ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਇਹਨਾਂ ਦਾ ਪਾਵਨ ਸਥਾਨ ਹੈ, ਦਰਸ਼ਨ ਕਰੋ ਜੀ। ਆਓ ਹੁਣ ਆਪਾਂ ਅੰਦਰ ਚੱਲ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਧੰਨ ਧੰਨ ਬਾਬਾ ਨੋਧ ਸਿੰਘ ਜੀ ਸ਼ਹੀਦ। ਸ਼ਹੀਦ ਕਰਮਾਂ ਵਿੱਚੋਂ ਵੀ ਦਿੰਦੇ ਹਨ ਤੇ ਕੋਲੋਂ ਦਾਤਾਂ ਵੀ ਦਿੰਦੇ ਹਨ। ਸ਼ਰਧਾ ਨਾਲ ਆਓ, ਧੰਨ ਧੰਨ ਬਾਬਾ ਨੋਧ ਸਿੰਘ ਜੀ ਸ਼ਹੀਦ। ਇੱਥੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ, ਭਾਵ ਦਿਨ ਰਾਤ ਹੀ ਚੱਲਦਾ ਹੈ। ਜਿਸ ਕਿਸੇ ਪ੍ਰਾਣੀ ਨੇ ਜੋ ਰਸਤੇ 'ਚ ਲੰਘਦੇ ਹਨ, ਲੰਗਰ ਛਕਣ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਮੱਥਾ ਟੇਕ ਕੇ ਦਰਸ਼ਨ ਮਹਾਰਾਜ ਦੇ ਕਰਕੇ ਫਿਰ ਇੱਥੋਂ ਲੰਘਦੇ ਹਨ ਅਤੇ ਗੁਰੂ ਮਹਾਰਾਜ ਦਾ ਲੰਗਰ ਛਕ ਕੇ ਅਗਾਂਹ ਜਾਂਦੇ ਹਨ। ਚੌਵੀ ਘੰਟੇ ਹਰ ਵਕਤ ਇੱਥੇ ਲੰਗਰ ਮਿਲਦਾ ਹੈ। ਨਾਲ ਪ੍ਰੇਮੀ ਜਨ ਸੇਵਾ ਕਰ ਰਹੇ ਹਨ। ਇੱਧਰ ਸਾਰੀਆਂ ਲੰਗ ਸੰਗਤਾਂ ਲੰਗਰ ਛਕ ਰਹੀਆਂ ਹਨ, ਚਾਹ ਦੇ ਲੰਗਰ। ਸੰਗਤਾਂ ਲੰਗਰ ਬਾਹਰ ਖਲੋ ਕੇ ਵੀ ਛਕ ਸਕਦੀਆਂ ਹਨ ਅਤੇ ਅੰਦਰ ਬੈਠ ਕੇ ਵੀ ਛਕ ਸਕਦੀਆਂ ਹਨ। ਇੱਧਰ ਛਬੀਲ ਹੈ ਜੀ ਸੰਗਤਾਂ ਦੇ ਜਲ ਛਕਣ ਵਾਸਤੇ।
ਉੱਪਰ ਲਿਖਿਆ ਹੋਇਆ ਹੈ ਜੀ, ਲੰਗਰ ਦੇ ਸਤਿਕਾਰ ਬਾਰੇ ਕੁਝ ਬੇਨਤੀਆਂ। ਲੰਗਰ ਉਹਨਾਂ ਨੂੰ ਪਵਾਓ ਜਿਨ੍ਹਾਂ ਛਕਣਾ ਹੈ ਜੀ। ਲੰਗਰ ਉਹਨਾਂ ਹੀ ਪਵਾਓ ਜਿਨ੍ਹਾਂ ਛਕਣਾ ਹੈ। ਲੰਗਰ ਜੂਠਾ ਨਾ ਛੱਡੋ। ਇਹ ਸਾਰੀ ਲੰਗਰ ਦੀ ਰਸਦ ਸ਼ਹੀਦ ਸਿੰਘ ਜੀ ਅਤੇ ਸੰਗਤਾਂ ਦੀ ਕਿਰਪਾ ਨਾਲ ਇੱਥੇ ਆਉਂਦੀ ਹੈ ਅਤੇ ਇਸ ਲਈ ਵਾਹਿਗੁਰੂ ਸਿਮਰਨ ਕਰਦੇ ਹੋਏ ਲੰਗਰ ਪ੍ਰਸ਼ਾਦ ਛਕਣਾ ਕਰੋ। ਇੱਧਰ ਸੰਗਤਾਂ ਭਾਂਡੇ ਧੋਣ ਦੀ ਸੇਵਾ ਕਰ ਰਹੀਆਂ ਹਨ। ਇੱਧਰ ਹਾਲ ਬਣਿਆ ਹੈ। ਸੰਗਤਾਂ ਨੇ ਲੰਗਰ ਬੈਠ ਕੇ ਛਕਣਾ ਹੈ ਤੇ ਅੰਦਰ ਬੈਠ ਕੇ ਛਕ ਸਕਦੀਆਂ ਹਨ, ਬਾਹਰ ਖਲੋ ਕੇ ਛਕਣਾ ਤੇ ਖਲੋ ਕੇ ਛਕ ਸਕਦੀਆਂ ਹਨ। ਆਓ ਹੁਣ ਆਪਾਂ ਅੰਦਰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਜਾਈਏ। ਪ੍ਰੇਮੀ ਜਨ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹਨ, ਲੰਗਰ ਸੰਗਤਾਂ ਨੂੰ ਛਕਾਉਂਦੇ ਬੜੀ ਸ਼ਰਧਾ ਭਾਵਨਾ ਪ੍ਰੇਮ ਸਤਿਕਾਰ ਦੇ ਨਾਲ। ਸਭ ਤੋਂ ਪਹਿਲਾਂ ਹੱਥ ਧੋਵੋ, ਹੱਥ ਸੁੱਚੇ ਕਰੋ, ਫਿਰ ਗੁਰੂ ਮਹਾਰਾਜ ਜੀ ਦੇ ਪਾਵਨ ਸਥਾਨ ਨੂੰ ਜਾਂਦਿਆਂ ਆਪਣੇ ਪੈਰ ਧੋਵੋ। ਉਸ ਤੋਂ ਬਾਅਦ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਪਾਂ ਅੰਦਰ ਜਾ ਰਹੇ ਹਾਂ ਜੀ। ਬਾਬਾ ਦੀਪ ਸਿੰਘ ਜੀ ਸ਼ਹੀਦ ਸ੍ਰੀ ਅੰਮ੍ਰਿਤਸਰ ਦੇ ਸਤਿਕਾਰ ਲਈ ਜੋ ਯੁੱਧ ਕੀਤਾ ਸੀ, ਉਸ ਯੁੱਧ ਵਿੱਚ ਇਸ ਜਗ੍ਹਾ ਧੰਨ ਧੰਨ ਬਾਬਾ ਨੋਧ ਸਿੰਘ ਜੀ ਸ਼ਹੀਦ ਹੋਏ ਸਨ। ਇਹ ਪਾਵਨ ਪਵਿੱਤਰ ਅਸਥਾਨ ਹਨ। ਨਿਹੰਗ ਸਿੰਘ ਇਹਨਾਂ ਦੀ ਸੇਵਾ ਕਰਦੇ ਹਨ। ਗੁਰੂ ਦੀਆਂ ਲਾਡਲੀਆਂ ਫੌਜਾਂ ਇਹਨਾਂ ਦੀ ਸੇਵਾ ਕਰਦੇ ਹਨ ਸਥਾਨਾਂ ਦੀ। ਵਾਹਿਗੁਰੂ।
ਗੁਰੂ ਸਾਹਿਬ ਦੇ ਸਥਾਨ ਤੇ ਅਖੰਡ ਪਾਠ ਸਾਹਿਬ ਚੱਲ ਰਹੇ ਹਨ, ਗੁਰਬਾਣੀ ਦੇ ਪਾਠ ਅਖੰਡ ਜਾਪ ਹੋ ਰਹੇ ਹਨ। ਇਹ ਨਿਸ਼ਾਨ ਸਾਹਿਬ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦੀ ਅਸਥਾਨ ਤਰਨਾ ਦਲ।
ਇੱਧਰ ਸ਼ਹੀਦੀ ਦੇਗਾਂ ਤਿਆਰ ਹੁੰਦੀਆਂ ਹਨ, ਸ਼ਰਦਾਈ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਛਕ ਕੇ ਜਾਂਦੀਆਂ ਹਨ ਜੀ। ਸਾਧ ਸੰਗਤ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹਨ। ਵੀਡੀਓ ਚੰਗੀ ਲੱਗੇ, ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ, ਫੇਸਬੁੱਕ ਨੂੰ ਫੋਲੋ ਕਰਨਾ, ਤਾਂ ਜੋ ਸਭ ਗੁਰੂ ਸਾਹਿਬ ਦੇ ਦਰਸ਼ਨ ਦੀਆਂ ਵੀਡੀਓ ਆਪ ਦਰਸ਼ਨ ਕਰ ਸਕੋ ਜੀ। ਇੱਥੇ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।